ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ, ਮੈਂ ਹਾਂ ਅਮਨਦੀਪ ਸਿੰਘ ਝੰਡ। ਮੇਰੇ ਨਾਲ ਖਬਰਾਂ ਤੇ ਸਾਂਝ ਪਾਉਣ ਦੇ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਮੌਜੂਦ ਹੁੰਦੇ ਨੇ। ਇੱਕ ਹੋਰ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Indiana ਦੇ ਵਿੱਚ ਇੱਕ ਟਰੱਕ ਵਾਲਾ ਵੀਰ ਜਾ ਰਿਹਾ ਸੀਗਾ ਤੇ ਉਸ ਨੂੰ ਜਿਹੜਾ ਹਿਰਾਸਤ ਦੇ ਵਿੱਚ ਲਿਆ ਗਿਆ ਆਈਸ ਦੇ ਵੱਲੋਂ। ਹਾਲਾਂਕਿ ਉਸ ਨੇ ਜਿਹੜਾ ਹੈ ਵਿਆਹ ਕਰਾਇਆ ਹੋਇਆ ਸੀਗਾ, ਇੱਧਰ ਦੀ ਗੋਰੀ ਹੈਗੀ ਹੈ, ਇੱਧਰ ਦੀ ਵਸਨੀਕ ਲੜਕੀ ਹੈਗੀ ਹੈ, ਉਹਦੇ ਨਾਲ ਵਿਆਹ ਕਰਵਾਇਆ, ਪਰ ਫਿਰ ਵੀ ਉਸ ਨੂੰ ਡਿਟੇਨ ਕਰ ਲਿਆ ਜੀ। ਜ਼ਿਆਦਾ ਜਾਣਕਾਰੀ ਲੈਣੇ ਆਪਾਂ ਚੁਗਾਵਾਂ ਸਾਹਿਬ ਕੋਲੋਂ। ਜੀ ਚੁਗਾਵਾਂ ਸਾਹਿਬ।
ਆ ਬਿਲਕੁਲ ਝੰਡ ਸਾਹਿਬ, ਇਹ ਖਬਰ ਜਿਹੜੀ ਆ ਬਹੁਤ ਹੀ ਧਿਆਨ ਮੰਗਣ ਵਾਲੀ ਇਹ ਖਬਰ ਹੈਗੀ ਆ ਤੇ ਜੇ ਆਪਾਂ ਇਹ ਖਬਰ ਦੀ ਤਹਿ ਤੱਕ ਜਾਈਏ ਤਾਂ ਅਸੀਂ ਅਕਸਰ ਹੀ ਗੱਲਬਾਤ ਕਰਦੇ ਰਹਿੰਦੇ ਆ ਕਿ ਕਈ ਲੋਕ ਕਹਿੰਦੇ ਆ ਵੀ ਮੇਰਾ ਅਸਾਈਲਮ ਜਿਹੜਾ ਚੱਲਦਾ ਪਿਆ ਹੈ ਤੇ ਉਹਦੇ ਦੌਰਾਨ ਮੈਂ ਵਿਆਹ ਕਰਾ ਲਿਆ ਤੇ ਮੇਰਾ ਵਿਆਹ ਵਾਲਾ ਕੇਸ ਵੀ ਹੋਣ ਲੱਗ ਗਿਆ ਤੇ ਉਹਨਾਂ ਨੂੰ ਐਂ ਲੱਗਦਾ ਹੁੰਦਾ ਕਿ ਹੁਣ ਸ਼ਾਇਦ ਮੇਰੇ ਤੋਂ ਖਤਰਾ ਘਟ ਗਿਆ। ਪਰ ਬਾਈ ਜੀ, ਆਹ ਜਿਹੜੀ ਖਬਰ ਆ ਰਹੀ ਹੈ ਨਾ, ਇਹ Indiana ਤੋਂ ਆ ਰਹੀ ਹੈ, ਜਿੱਥੇ ਇੱਕ ਅਹਿਮਦ ਨੈਨੀ ਉਨੱਤੀ ਸਾਲ ਦਾ ਇੱਕ ਮੋਰੀਟਾਨੀਅਨ ਕੰਟਰੀ ਤੋਂ ਹੈਗਾ, ਮੋਰੀਟਾਨੀਅਨ ਦਾ ਨਾਗਰਿਕ ਹੈ ਤੇ ਇਮੀਗ੍ਰੇਸ਼ਨ ਕਸਟਮ ਇਨਫੋਰਸਮੈਂਟ ਯਾਨੀ ਕਿ ਆਈਸ ਵੱਲੋਂ Indiana ਸਟੇਟ ਪੁਲਿਸ ਨੇ ਉਸ ਨੂੰ ਉਸ ਵੇਲੇ ਗ੍ਰਿਫਤਾਰ ਕਰ ਲਿਆ ਜਦੋਂ ਉਹ Indiana ਸੂਬੇ ਦੇ ਵਿੱਚੋਂ ਜਾ ਰਿਹਾ ਸੀ ਤੇ ਇੱਕ Scale ਤੇ ਉਹਨੂੰ ਪੁੱਲ ਓਵਰ ਕੀਤਾ ਗਿਆ। ਕਹਿੰਦੇ ਕਿ ਉਹਦਾ ਰਿਕਾਰਡ ਜਿਹੜਾ ਆ ਉਹ ਵੀ ਸਾਫ਼ ਹੈਗਾ ਆ, ਉਹਨੇ ਕੋਈ ਵੀ ਕ੍ਰਾਈਮ ਨਹੀਂ ਕੀਤਾ, ਕਿਸੇ ਵੀ ਤਰ੍ਹਾਂ ਦਾ ਉਹਦੇ ਦਾ ਕ੍ਰਿਮੀਨਲ ਰੈਕੋਰਡ ਨਹੀਂ ਹੈਗਾ ਤੇ ਉਸ ਨੂੰ ਜਿਹੜਾ ਕਹਿੰਦਾ ਆ ਕਿ ਵੀ ਆਈਸ ਵੱਲੋਂ ਕਿਸੇ ਤਰੀਕੇ ਦਾ ਇਹ ਵੀ ਨਹੀਂ ਹੈਗਾ ਕਿ ਉਹਨੂੰ ਹਾਜ਼ਰੀ ਲਵਾਉਣੀ ਪੈਂਦੀ ਆ ਜਾਂ ਉਸ ਨੂੰ ਆਈਸ ਆਫਿਸ ਵਿੱਚ ਜਾਣਾ ਪੈਂਦਾ ਆ ਜਾਂ ਉਹਨੂੰ ਕੋਈ ਛੁੱਟੀ ਕਰਨੀ ਪੈਂਦੀ ਆ, ਕਾਲ ਦੀ ਵੇਟ ਕਰਨੀ ਪੈਂਦੀ ਹੈ ਜਾਂ ਕੋਈ ਉਹਨੂੰ ਜੀ ਪੀ ਐਸ ਟਰੈਕਰ ਲੱਗਾ, ਕੋਈ ਵੀ ਇੱਦਾਂ ਦੀ ਗੱਲਬਾਤ ਨਹੀਂ ਸੀ। ਜਿਸ ਦੌਰਾਨ ਉਹਦਾ ਅਸਾਈਲਮ ਦਾ ਕੇਸ ਚੱਲਦਾ ਪਿਆ ਆ ਤੇ ਉਸ ਨੇ ਜਿਹੜਾ ਆ ਇੱਥੇ ਦੀ ਕਹਿ ਲਓ ਕਿ ਰਹਿਣ ਵਾਲੀ ਇੱਕ ਲੜਕੀ ਜਿਸ ਦਾ ਨਾਮ ਐਲਿਜ਼ਾਬੈਥ ਨੈਨੀ ਦੱਸਿਆ ਜਾ ਰਿਹਾ ਤੇ ਉਹਦੇ ਨਾਲ ਇਸ ਨੇ ਵਿਆਹ ਕਰਵਾ ਲਿਆ ਤੇ ਵਿਆਹ ਕਰਵਾ ਕੇ ਤੇ ਉਹ ਇਸ ਟਾਈਮ ਇੱਥੇ ਦੋਨੋਂ ਇਕੱਠੇ ਰਹਿ ਰਹੇ ਆ। ਤੇ ਇਹ ਵੀ ਦੱਸ ਰਹੇ ਆ ਕਿ ਜਿਹੜੀ ਐਲਿਜ਼ਾਬੈਥ ਨੈਨੀ ਹੈਗੀ ਹੈ ਚੌਵੀ ਸਾਲ ਦੀ, ਉਹ ਇੱਕ ਕੈਰੋਪ੍ਰੈਕਟਰ ਦਾ ਇੱਕ ਸਹਾਇਕ ਵਜੋਂ ਇੱਥੇ ਕੰਮ ਕਰਦੀ ਹੈ ਤੇ ਉਹ ਅਮਰੀਕੀ ਨਾਗਰਿਕ ਹੈ। ਤੇ ਉਸ ਨੇ ਨਿਊਜ਼ ਵੀਕ ਨੂੰ ਇਹ ਦੱਸਿਆ ਕਿ ਉਹ ਉਹਦਾ ਘਰ ਵਾਲਾ ਜਿਹੜਾ ਆ ਉਨੱਤੀ ਸਾਲ ਦਾ, ਜਿਸ ਦਾ ਨਾਮ ਆਪਾਂ ਮੈਂਸ਼ਨ ਕੀਤਾ ਹੈਗਾ ਆ, ਕਿ ਉਸ ਬੰਦੇ ਨੂੰ ਹਿਰਾਸਤ ਵਿੱਚ ਲਿਆ ਗਿਆ ਜਦੋਂ ਉਸਨੇ ਆਪਣੀ ਘਰਵਾਲੀ ਨੂੰ, ਆਪਣੀ ਵਾਈਫ ਨੂੰ ਕਾਲ ਕੀਤੀ ਕਿ ਮੈਨੂੰ ਇਸ ਤਰ੍ਹਾਂ ਇਸ ਤਰ੍ਹਾਂ ਆਈਸ ਨੇ Indiana ਸਟੇਟ ਦੇ ਵਿੱਚ ਡਿਟੇਨ ਕਰ ਲਿਆ ਗਿਆ। ਤੇ ਜਦੋਂ ਉਸਨੇ ਪੁੱਛਿਆ ਕਿ ਤੈਨੂੰ ਡਿਟੇਨ ਕਿਉਂ ਕੀਤਾ ਗਿਆ ਜਦੋਂ ਕਿ ਤੇਰਾ ਤੇ ਕੋਈ ਰਿਕਾਰਡ ਵੀ ਖਰਾਬ ਨਹੀਂ ਹੈਗਾ, ਤੂੰ ਤਾਂ ਬੜਾ ਸਾਫ਼ ਸੁਥਰੇ ਰੈਕੋਰਡ ਵਾਲਾ ਹੈਗਾ ਤੇ ਤੈਨੂੰ ਕਿਉਂ ਡਿਟੇਨ ਕੀਤਾ ਗਿਆ? ਜਦ ਕਿ ਉਸਨੇ ਨਿਊਜ਼ ਵੀਕ ਨੂੰ ਇਹ ਵੀ ਦੱਸਿਆ ਕਿ ਅਸੀਂ ਦੋਨੋਂ ਹਸਬੈਂਡ ਵਾਈਫ, ਮੇਰਾ ਘਰ ਵਾਲਾ ਜਿਹੜਾ ਆ ਉਹ ਅਸੀਂ ਟੈਕਸ ਵੀ ਪੂਰਾ ਭਰਦੇ ਹਾਂ ਤੇ ਅਸੀਂ ਹਰ ਇੱਕ ਤਰੀਕੇ ਦੇ ਨਾਲ ਲਾ ਅਬਾਈਡ ਹੈਗੇ ਆ, ਕੋਈ ਵੀ ਅਸੀਂ ਕਾਨੂੰਨ ਦੀ ਉਲੰਘਣਾ ਨਹੀਂ ਕੀਤੀ ਹੈਗੀ ਤੇ ਨਾ ਹੀ ਮੇਰੇ ਹਸਬੈਂਡ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਕ੍ਰਿਮੀਨਲ ਰੈਕੋਰਡ ਹੈਗਾ। ਹੁਣ ਇੱਥੇ ਗੱਲ ਝੰਡ ਸਾਹਿਬ ਦੇਖਣ ਵਾਲੀ ਹੈ ਕਿ ਜਦੋਂ ਆਪਾਂ ਕਈ ਵਾਰੀ ਸੋਚ ਲੈਂਦੇ ਹਾਂ ਕਿ ਠੀਕ ਹੈ, ਮੇਰਾ ਅਸਾਈਲਮ ਦਾ ਕੇਸ ਚੱਲਦਾ ਤੇ ਮੈਂ ਇੱਥੇ ਕਿਸੇ ਸਿਟੀਜ਼ਨ ਦੇ ਨਾਲ ਵਿਆਹ ਕਰਕੇ ਤੇ ਜਿਹੜਾ ਆਪਣਾ ਕੇਸ ਹੈ ਹੋਰ ਸਟਰੋਂਗ ਕਰ ਲੈਣਾ ਤੇ ਉਹਦੇ ਦੌਰਾਨ ਮੈਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਤੇ ਇੱਥੇ ਤੇ ਹੁਣ ਸਿਟੀਜ਼ਨ ਨਾਲ ਵਿਆਹ ਵੀ ਕਰਾਇਆ ਹੋਇਆ ਸੀਗਾ, ਰੈਕੋਰਡ ਵੀ ਕਲੀਨ ਸੀਗਾ ਤੇ ਤਾਂ ਵੀ ਉਹਨੂੰ ਹਿਰਾਸਤ ਵਿੱਚ ਲੈ ਲਿਆ, ਆਈਸ ਵਾਲਿਆਂ ਨੇ ਉਹਨੂੰ ਗ੍ਰਿਫਤਾਰ ਕਰ ਲਿਆ।
ਹਾਂ ਬਿਲਕੁਲ, ਉਹ ਤਾਂ ਹੈ ਹੀ ਹੈ ਚੁਗਾਵਾਂ ਸਾਹਿਬ, ਜਿਸ ਤਰੀਕੇ ਨਾਲ ਅਸੀਂ ਕਹਿੰਦੇ ਹਾਂ ਕਿ ਇਹਨਾਂ ਦਿਨਾਂ ਦੇ ਵਿੱਚ ਜਾਂ ਤਗੜੇ ਦਾ ਜਿਹੜਾ ਸੱਤੀ ਵੀਹ ਸੌ ਹੁੰਦਾ, ਜਿਸ ਤਰੀਕੇ ਦੇ ਨਾਲ ਟਰੰਪ ਸਾਹਿਬ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਜਿਸ ਤਰੀਕੇ ਨਾਲ ਕਹਿੰਦੇ ਰਹੇ ਨੇ ਕਿ ਇਮੀਗ੍ਰੈਂਟ ਦੇ ਉੱਪਰ ਸਖਤੀ ਕਰਨੀ ਹੈ, ਲੋਕਾਂ ਨੇ ਵੋਟਾਂ ਪਾਤੀਆਂ ਕਿ ਚਲੋ ਜੀ ਜਿਹੜੇ ਬਾਰਡਰ ਤੋਂ ਲੋਕ ਆ ਰਹੇ ਨੇ ਉਹਦੇ ਵਿੱਚ ਤਾਂ ਸਕੰਜਾ ਕੱਸ ਦਿੱਤਾ, ਬਾਰਡਰ ਤੇ ਹੁਣ ਚਿੜੀ ਨਹੀਂ ਫੜਕਣ ਦੇ ਰਹੇ। ਪਰ ਸਭ ਤੋਂ ਵੱਡੀ ਸਮੱਸਿਆ ਇਹ ਕਿ ਜਿਹੜੇ ਲੋਕ ਆ ਕੇ ਇੱਥੇ ਕੰਮਕਾਰ ਕਰ ਰਹੇ ਨੇ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਰਹੇ ਨੇ ਜਾਂ ਫਿਰ ਵਧੀਆ ਤਰੀਕੇ ਨਾਲ ਆਪਣੀ ਲਾਈਫ ਬਤੀਤ ਕਰ ਰਹੇ ਨੇ, ਜਿੱਦਾਂ ਤੁਸੀਂ ਇਹਦਾ ਦੱਸ ਰਹੇ ਹੋ ਕਿ ਲੜਕੀ ਦੇ ਨਾਲ ਇੱਥੋਂ ਦੀ ਵਸਨੀਕ ਹੈਗੀ ਹੈ, ਆ ਅਮਰੀਕਾ ਦੀ ਨਾਗਰਿਕ ਹੈ, ਉਹਦੇ ਨਾਲ ਵਿਆਹ ਕਰਵਾ ਲਿਆ ਤੇ ਫਿਰ ਵੀ ਉਹਨੂੰ ਡਿਟੇਨ ਕਰ ਲਿਆ। ਤੇ ਇਹ ਮੈਨੂੰ ਲੱਗਦਾ ਕਿ ਅਸਾਈਲਮ ਜਿਹੜਾ ਇਹਦਾ ਮੁੰਡੇ ਦਾ ਜਿਹੜਾ ਉਹ ਆਇਆ ਹੈ, ਅਸਾਈਲਮ ਪੈਂਡਿੰਗ ਹੈ, ਉਹਦਾ ਕੋਈ ਡਿਸੀਜਨ ਨਹੀਂ ਆਇਆ, ਜਿਹਦਾ ਕਰਕੇ ਇਸ ਨੂੰ ਆਈਸ ਨੇ ਅਰੈਸਟ ਕੀਤਾ ਹੋਊਗਾ ਜੀ।
ਇਹ ਬਿਲਕੁਲ ਇੱਥੇ ਇਹ ਵੀ ਗੱਲ ਜ਼ਿਕਰਯੋਗ ਹੈ ਕਿ ਇਹਦਾ ਅਸਾਈਲਮ ਜਿਹੜਾ ਉਹ ਪੈਂਡਿੰਗ ਹੈ, ਪਰ ਜਿਹੜੀ ਗੱਲ ਆਪਾਂ ਦੱਸਣ ਲੱਗੇ ਆ ਨਾ ਹੁਣ ਕਿ ਦੇਖੋ ਬੰਦੇ ਦਾ ਰੈਕੋਰਡ ਕਲੀਨ ਹੈ ਤੇ ਕੋਈ ਉਹਦਾ ਕ੍ਰਿਮੀਨਲ ਰੈਕੋਰਡ ਨਹੀਂ ਹੈਗਾ, ਕਿਸੇ ਤਰ੍ਹਾਂ ਦਾ ਕੋਈ ਕੇਸ ਨਹੀਂ ਹੈਗਾ।
ਹੂੰ
ਹੁਣ ਉਸ ਨੂੰ ਜਦੋਂ ਡਿਟੇਨ ਕਰ ਲਿਆ ਤੇ ਜਦੋਂ ਨਿਊਜ਼ ਵੀਕ ਨੇ ਆਈਸ ਵਾਲਿਆਂ ਨੂੰ ਫੋਨ ਕਰਕੇ ਪੁੱਛਿਆ ਕਿ ਇਹ ਬੰਦੇ ਦਾ ਕੇਸ ਕੀ ਹੈ, ਇਹਨੂੰ ਕਿਉਂ ਡਿਟੇਨ ਕੀਤਾ ਗਿਆ ਜਦ ਕਿ ਤੁਸੀਂ ਤਾਂ ਕ੍ਰਿਮੀਨਲ ਲੋਕਾਂ ਨੂੰ ਡਿਟੇਨ ਕਰ ਰਹੇ ਆ, ਤੇ ਇਹਦਾ ਦੋਸ਼ ਕੀ ਹੈ?
ਜੀ।
ਹੁਣ ਤੁਸੀਂ ਅੱਗੇ ਦੇਖੋ ਕਿ ਆਈਸ ਵਾਲਿਆਂ ਨੇ ਨਿਊਜ਼ ਵੀਕ ਨੂੰ ਕੀ ਦੱਸਿਆ। ਕਹਿੰਦੇ ਜੀ ਇਹ ਬੰਦਾ ਜਿਹੜਾ ਆ ਡੀ ਐਚ ਐਸ ਵਿਭਾਗ ਨੇ ਪੰਦਰਾਂ ਸਤੰਬਰ ਦੋ ਹਜ਼ਾਰ ਤੇਈ ਨੂੰ ਦੱਸਿਆ ਕਿ ਇਹ ਬੰਦਾ ਜਿਹੜਾ ਸੈਂਡੀਏਗੋ ਬਾਰਡਰ ਰਾਹੀਂ ਗੈਰ ਕਾਨੂੰਨੀ ਤੌਰ ਤੇ ਇਹ ਅਮਰੀਕਾ ਵਿੱਚ ਦਾਖਲ ਹੋਇਆ। ਦੱਸਿਆ ਕਿ ਜਦੋਂ ਇਹ ਪੰਦਰਾਂ ਸਤੰਬਰ ਦੋ ਹਜ਼ਾਰ ਤੇਈ ਨੂੰ ਇੱਥੇ ਦਾਖਲ ਹੁੰਦਾ ਆ ਤੇ ਇਹਨੂੰ ਜਿਹੜਾ ਬਾਈਡਨ ਪ੍ਰਸ਼ਾਸਨ ਦੇ ਅਧੀਨ ਜਿਹੜਾ ਆ ਦੇਸ਼ ਵਿੱਚ ਰਿਹਾ ਕਰ ਦਿੱਤਾ ਗਿਆ। ਸੋ ਮਤਲਬ ਕਹਿਣ ਦਾ ਕਿ ਇਸ ਨੂੰ ਬਿਨਾਂ ਕਿਸੇ ਕੇਸ ਚਲਾਏ ਤੋਂ, ਬਿਨਾਂ ਕਿਸੇ ਬਿਆਨ ਲਏ ਤੋਂ ਇਸ ਨੂੰ ਜਿੱਦਾਂ ਆਮ ਬਾਕੀ ਲੋਕਾਂ ਨੂੰ ਛੱਡਿਆ ਜਾ ਗਿਆ ਉਸ ਦੌਰਾਨ, ਤੇ ਇਹਨੂੰ ਵੀ ਛੱਡ ਦਿੱਤਾ ਗਿਆ। ਤੇ ਜਦੋਂ ਨਿਊਜ਼ ਵੀਕ ਦੇ ਵੱਲੋਂ ਪੁੱਛਿਆ ਗਿਆ ਕਿ ਇਹਦਾ ਤੇ ਕੋਈ ਕ੍ਰਿਮੀਨਲ ਰੈਕੋਰਡ ਨਹੀਂ, ਉਹ ਕਹਿੰਦੇ ਬਸ ਆਹੀ ਤੇ ਇਸ ਚੀਜ਼ ਦਾ ਤੇ ਫਰਕ ਹੈ ਕਿ ਇਹ ਬੰਦਾ ਜਿਹੜਾ ਆ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਵਿੱਚ ਦਾਖਲ ਹੋਇਆ ਤੇ ਅਮਰੀਕਾ ਦਾ ਕਾਨੂੰਨ ਕਹਿੰਦਾ ਆ ਕਿ ਜਿਹੜਾ ਬੰਦਾ ਵੀ ਬਾਰਡਰ ਰਾਹੀਂ ਕ੍ਰਾਸ ਕਰਕੇ ਇਹ ਇਲੀਗਲੀ ਅਮਰੀਕਾ ਦੇ ਵਿੱਚ ਐਂਟਰੀ ਕਰਦਾ ਆ, ਉਹਦਾ ਸਭ ਤੋਂ ਵੱਡਾ ਕ੍ਰਾਈਮ ਤਾਂ ਇੱਥੋਂ ਸ਼ੁਰੂ ਹੋ ਜਾਂਦਾ। ਸੋ ਜੇ ਤੁਸੀਂ ਕੋਈ ਕ੍ਰਾਈਮ ਕੀਤਾ ਨਹੀਂ ਕੀਤਾ, ਤੁਸੀਂ ਤੁਸੀਂ ਕੋਈ ਡੀ ਯੂ ਆਈ ਲਈ ਜਾਂ ਨਹੀਂ ਲਈ, ਉਹ ਤਾਂ ਹੋ ਗਈ ਅਲੱਗ ਗੱਲ, ਪਰ ਜਿਹੜਾ ਤੁਸੀਂ ਬਾਰਡਰ ਕ੍ਰੋਸ ਕਰਕੇ ਅਮਰੀਕਾ ਵਿੱਚ ਇੰਟਰ ਹੁੰਦੇ ਆ, ਇਹ ਡੀ ਐਚ ਐਸ ਵਿਭਾਗ ਦਾ ਕਹਿਣਾ ਆ ਕਿ ਇਹ ਵੀ ਇੱਕ ਕ੍ਰਾਈਮ ਹੈਗਾ, ਇਹ ਵੀ ਇੱਕ ਓਫੈਂਸ ਹੈਗਾ ਕਿ ਤੁਸੀਂ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਇੰਟਰ ਹੋਏ ਆ। ਇੱਥੇ ਇੱਕ ਗੱਲ ਹੋਰ ਹੈਰਾਨੀ ਕਰਨ ਵਾਲੀ ਹੈ ਝੰਡ ਸਾਹਿਬ, ਆਪਾਂ ਆਮ ਗੱਲਬਾਤ ਇਹ ਕਰਦੇ ਹਾਂ ਕਿ ਇਹ ਜ਼ਿਆਦਾਤਰ ਜਿਹੜੇ ਆ ਕੈਲੀਫੋਰਨੀਆ ਵਿੱਚ ਰਹਿੰਦੇ ਟਰੱਕ ਡਰਾਈਵਰ, ਉਹਨਾਂ ਤੇ ਸ਼ਿਕੰਜਾ ਕੱਸਾ ਕੱਸਿਆ ਜਾ ਰਿਹਾ, ਪਰ ਇਹ ਇਹਦੇ ਵਿੱਚ ਇਹ ਗੱਲ ਨਹੀਂ ਹੈਗੀ।
ਜੀ
ਇਹ ਜਿਹੜਾ ਬੰਦਾ ਹੈਗਾ ਆ, ਇਹ ਮਿਸ਼ੀਗਨ ਸਟੇਟ ਵਿੱਚ ਰਹਿਣ ਰਹਿਣ ਵਾਲਾ ਆ।
ਜੀ ਜੀ
ਅਹਿਮਦ ਨੇਨੀ ਜਿਹੜਾ ਹੈਗਾ ਆ, ਇਹ ਮਿਸ਼ੀਗਨ ਸੂਬੇ ਦੇ ਵਿੱਚ ਰਹਿੰਦਾ, ਮਿਸ਼ੀਗਨ ਦਾ ਹੀ ਇਹਦੇ ਕੋਲ ਟਰੱਕ ਦਾ ਲਾਇਸੈਂਸ ਹੈ ਤੇ ਜਿਹੜੀ ਟਰੱਕਿੰਗ ਕੰਪਨੀ ਵਿੱਚ ਇਹ ਕੰਮ ਕਰ ਰਿਹਾ, ਦੇਖੋ ਇਹ ਵੀ ਜਿਹੜੀ ਹੈਗੀ ਆ ਮਿਸ਼ੀਗਨ ਦੀ ਹੀ ਹੈਗੀ ਆ। ਸੋ ਮਿਸ਼ੀਗਨ ਦੀ ਡੀਅਰਬੋਰਨ ਵਿੱਚ ਇਹ ਕੰਮ ਕਰਦਾ, ਟਰੱਕਿੰਗ ਕੰਪਨੀ ਦਾ ਨਾਂ ਹੈਗਾ ਡੀਅਰਬੋਰਨ, ਜਿਹੜੀ ਸੌਰੀ ਡੀਅਰਬੋਰਨ ਹੈਗਾ ਆ ਇਹਦਾ ਜਿੱਥੇ ਰਹਿੰਦਾ ਹੈਗਾ, ਤੇ ਕੰਪਨੀ ਦਾ ਨਾਂ ਹੈਗਾ ਆ ਜੈਨ ਐਕਸਪ੍ਰੈਸ, ਉਹਦੇ ਵਿੱਚ ਇਹ ਐਜ ਏ ਟਰੱਕ ਡਰਾਈਵਰ ਕੰਮ ਕਰ ਰਿਹਾ। ਸੋ ਮਿਸ਼ੀਗਨ ਦੇ ਡੀਅਰਬੋਰਨ ਇਲਾਕੇ ਵਿੱਚ ਰਹਿੰਦਾ ਤੇ ਜੈਨ ਐਕਸਪ੍ਰੈਸ ਕੰਪਨੀ ਦੇ ਵਿੱਚ ਇਹ ਕੰਮ ਕਰਦਾ। ਤੇ ਹੁਣ ਅਹਿਮਦ ਕੋਲ ਜਿਹੜੇ ਜਿਹੜੇ ਉਹਦੇ ਵਾਹਨ ਦੀ ਗੱਲ ਕੀਤੀ ਜਾ ਰਹੀ ਹੈ, ਜਿਹੜੇ ਟਰੱਕ ਦੇ ਵਿੱਚੋਂ ਉਹਨੂੰ ਗ੍ਰਿਫਤਾਰ ਕੀਤਾ ਗਿਆ, ਕਹਿੰਦੇ ਵੀ ਆਈਸ ਵਾਲੇ ਜਿਹੜੇ ਆ ਉਹਦਾ ਪਿੱਛਾ ਕਰ ਰਹੇ ਸੀ ਤੇ ਉਹਨੂੰ ਕਹਿੰਦੇ ਆ ਵੀ ਜਦੋਂ ਉੱਥੇ ਰੋਕਿਆ ਗਿਆ ਆ ਤੇ ਉਸ ਨੂੰ ਜਦੋਂ ਉੱਥੇ ਡਿਟੇਨ ਕੀਤਾ ਗਿਆ ਤਾਂ ਉਸਨੇ ਪੁੱਛਿਆ ਕਿ ਮੇਰਾ ਦੋਸ਼ ਕੀ ਹੈ, ਤੇ ਉਹਨਾਂ ਨੇ ਕਿਹਾ ਕਿ ਤੂੰ ਪੰਦਰਾਂ ਸਤੰਬਰ ਦੋ ਹਜ਼ਾਰ ਤੇਈ ਨੂੰ ਇਲੀਗਲੀ ਜਿਹੜਾ ਅਮਰੀਕਾ ਵਿੱਚ ਇੰਟਰ ਹੋਇਆ। ਕਿਉਂਕਿ ਤੁਸੀਂ ਆਮ ਦੇਖਿਆ ਕਿ ਜਦੋਂ ਕੋਈ ਸਕੇਲ ਤੇ ਅੱਜ ਕੱਲ੍ਹ ਕੱਢਦੇ ਆ, ਖਾਸ ਕਰਕੇ Indiana, ਓਕਲਾਹੋਮਾ ਜਾਂ ਇਹਨਾਂ ਸਟੇਟਾਂ ਦੇ ਵਿੱਚ, ਤੇ ਹੁਣ ਉਹ ਤੁਹਾਡੇ ਪੇਪਰ ਵਰਕ ਪੁੱਛਦੇ ਆ, ਤੁਹਾਡੇ ਡਾਕੂਮੈਂਟ ਪੁੱਛਦੇ ਆ, ਤੇ ਜਦੋਂ ਤੁਹਾਡੇ ਡਾਕੂਮੈਂਟ ਉਹ ਸਿਸਟਮ ਵਿੱਚ ਪਾਉਂਦੇ ਆ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਤੁਸੀਂ ਇੱਥੇ ਐਜ ਏ ਅਸਾਈਲੀ ਹੈਗੇ ਆ, ਰਿਫਿਊਜੀ ਹੈਗੇ ਆ, ਤੇ ਨਾਲੇ ਇਹ ਇਹ ਵੀ ਪਤਾ ਲੱਗ ਜਾਂਦਾ ਕਿ ਤੁਸੀਂ ਇਸ ਕੰਟਰੀ ਵਿੱਚ ਇੰਟਰ ਕਿੱਦਾਂ ਹੋਏ ਸੀ।
ਜੀ ਜੀ
ਸੋ ਇਸ ਕਰਕੇ ਇਸ ਬੰਦੇ ਨੂੰ ਹਿਰਾਸਤ ਵਿੱਚ ਲੈ ਲਿਆ। ਇਹ ਇੱਕ ਸਿਟੀਜ਼ਨ ਨਾਗਰਿਕ ਨਾਲ ਵਿਆਹਿਆ ਹੋਇਆ। ਹੁਣ ਦੇਖੋ ਗੱਲ ਅੱਗੇ ਕਿੱਧਰ ਨੂੰ ਜਾਂਦੀ ਆ, ਪਰ ਲੱਗਦਾ ਸਿੱਧਾ ਸਿੱਧਾ ਆ ਕਿ ਡੀ ਐਚ ਐਸ ਵਿਭਾਗ ਹੁਣ ਇਹਨੂੰ ਛੱਡਣਾ ਨਹੀਂ ਚਾਹੇਗਾ ਤੇ ਇਸ ਨੂੰ ਅਮਰੀਕਾ ਚੋਂ ਡਿਪੋਰਟ ਕਰੂਗਾ, ਭਾਵੇਂ ਇਹ ਇੱਕ ਸਿਟੀਜ਼ਨ ਲੇਡੀ ਦੇ ਨਾਲ ਇੱਥੇ ਉਹਦਾ ਵਿਆਹ ਹੋ ਚੁੱਕਾ। ਪਰ ਹੁਣ ਗੱਲ ਇੱਥੇ ਸਾਫ਼ ਹੋ ਗਈ ਹੈ ਕਿ ਕ੍ਰਾਈਮ ਜਿਹੜਾ ਆ ਇਹ ਕਿਹਨੂੰ ਮੰਨਦੇ ਆ ਕਿ ਜੇ ਤੁਸੀਂ ਅਮਰੀਕਾ ਦੇ ਵਿੱਚ ਇਲੀਗਲੀ ਇੰਟਰ ਹੋਏ ਆ ਤੇ ਇਹਨਾਂ ਦਾ ਸਾਫ਼-ਸਾਫ਼ ਕਹਿਣਾ ਕਿ ਇਹ ਵੀ ਇੱਕ ਕ੍ਰਾਈਮ ਹੈ, ਇਹਦੇ ਕਰਕੇ ਵੀ ਤੁਹਾਨੂੰ ਡਿਟੇਨ ਕਰਕੇ ਤੇ ਡਿਪੋਰਟ ਕੀਤਾ ਜਾ ਸਕਦਾ।
ਆ ਬਿਲਕੁਲ ਜੀ। ਔਰ ਜਿੰਨਾ ਜਿਹੜੇ ਅਸਾਈਲਮ ਦਾ ਜਿਨ੍ਹਾਂ ਨੇ ਕੇਸ ਲਾਇਆ, ਸਾਡੇ ਟਰੱਕ ਵਾਲੇ ਵੀਰ ਨੇ, ਟਰੱਕ ਚਲਾ ਰਹੇ ਨੇ, ਕਿਉਂਕਿ ਉਹਨਾਂ ਦੇ ਲਈ ਫਿਲਹਾਲ ਜਿਹੜਾ ਹੈ ਸਟ੍ਰਿਕਟਨੈਸ ਬਰਕਰਾਰ ਹੈਗੀ ਹੈ ਅਮਰੀਕਾ ਦੇ ਵਿੱਚ।
ਕਿਉਂਕਿ ਜੇਕਰ ਤੁਹਾਨੂੰ ਆਈਸ ਨੇ ਡਿਟੇਨ ਕਰ ਲਿਆ ਤਾਂ ਫਿਰ ਸਾਡੇ ਤੱਕ ਇਹ ਖਬਰਾਂ ਤਾਂ ਪਹੁੰਚ ਜਾਂਦੀਆਂ ਨੇ ਕਿ ਡਿਟੇਨ ਕਰ ਲਿਆ, ਪਰ ਇਹ ਕੋਈ ਨਹੀਂ ਖਬਰ ਆ ਰਹੀ ਕਿ ਉਸ ਨੂੰ ਛੱਡਿਆ ਗਿਆ। ਬਹੁਤ ਘੱਟ ਲੋਕ ਨੇ ਜਿਨ੍ਹਾਂ ਨੂੰ ਰਿਲੀਜ਼ ਕੀਤਾ ਜਾ ਰਿਹਾ, ਜ਼ਿਆਦਾਤਰ ਲੋਕ ਨੇ ਜਿਨ੍ਹਾਂ ਨੂੰ ਰਾਈਸ ਆਈਸ ਜਿਹੜੀ ਹੈ ਅਰੈਸਟ ਕਰ ਰਹੀ ਹੈ ਤੇ ਫਿਰ ਉਹਨਾਂ ਨੂੰ ਡਿਪੋਰਟੇਸ਼ਨ ਦੇ ਵਿੱਚ ਪਾਇਆ ਜਾ ਰਿਹਾ। ਜਿਨ੍ਹਾਂ ਦੇ ਡਿਸੀਜਨ ਪੈਂਡਿੰਗ ਹੈਗੇ ਨੇ ਅਸਾਈਲਮ ਦੇ, ਉਹ ਹਜੇ ਫਿਰ ਥੋੜ੍ਹਾ ਜਿਹਾ ਬਚ ਬਚਾ ਕੇ ਰਹਿਣ ਤਾਂ ਜੋ ਇੱਦਾਂ ਦੀ ਜਿਹੜੀ ਮੁਸੀਬਤ ਹੈ ਉਹਨਾਂ ਤੇ ਨਾ ਆਣ ਪਵੇ। ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਦੇ ਲਈ।
ਧੰਨਵਾਦ।